ਹਾਂ, ਜਿਸ ਵੇਲੇ ਇਨਸਾਨ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਬੇਬਸ ਲਾਚਾਰ ਹੋ ਜੇ ਕਿਸੇ ਕਾਰਨ ਤੇ ਰੁਲ ਜਾਵੇ ਸੜਕਾਂ ਦੇ ਉੱਤੇ, ਅੱਤ ਦੀ ਸਰਦੀ ਹੋਵੇ, ਗਰਮੀ ਹੋਵੇ, ਹਨੇਰੀਆਂ ਝੱਖੜਾਂ ਦੇ ਵਿੱਚ, ਤੇ ਉਹ ਭਿਅੰਕਰ ਪੀੜਾ ਦਾ ਸ਼ਿਕਾਰ ਹੋ ਜਾਏ ਤੇ ਉਸ ਨੂੰ ਕੋਈ ਆਸ ਵੀ ਨਾ ਦਿਖੇ, ਉਹ ਪੁਕਾਰ ਵੀ ਕਿਸ ਨੂੰ ਕਰੇ? ਉਸ ਵੇਲੇ ਇਨਸਾਨ ਦੀ ਮਾਨਸਿਕ ਪੀੜਾ ਦਾ ਅੰਦਾਜ਼ਾ ਕੌਣ ਲਗਾ ਸਕਦਾ ਹੈ? ਜਿਹੜਾ ਆਪਣੇ ਆਪ ਨੂੰ ਉਹੋ ਜਿਹੇ ਹਾਲਾਤਾਂ 'ਚ ਖੜਾ ਕਰਕੇ ਦੇਖਣ ਦੀ ਹਿੰਮਤ ਕਰ ਸਕਦਾ, ਜਿਹਦੇ ਅੰਦਰ ਇੰਨਾ ਇਨਸਾਨ ਜਿੰਦਾ ਹੋਵੇ, ਇਨਸਾਨੀਅਤ ਜਿਹਦੇ ਅੰਦਰ ਜਿੰਦੀ ਹੋਵੇ। ਤੇ ਇਹੋ ਜਿਹੇ ਹਾਲਾਤਾਂ ਤੋਂ ਹੀ ਪੀੜਤ ਇਹ ਬੀਬੀ, ਜਿਸ ਦੀ ਉਮਰ ਲਗਭਗ ਕੋਈ 35 ਤੋਂ 40 ਸਾਲ ਦੇ ਵਿੱਚ ਲੱਗਦੀ ਹੈ, ਡੇਰਾਬੱਸੀ ਹਸਪੀਟਲ ਦੇ ਲਾਗੇ ਇਹਨਾਂ ਨੂੰ 2 ਦਿਨ ਪਹਿਲਾਂ ਉੱਥੇ ਬੜੀ ਤਰਸਯੋਗ ਹਾਲਤ ਦੇ ਵਿੱਚ ਦੇਖਿਆ ਗਿਆ। ਭਾਈ ਸਾਹਿਬ ਨੇ ਦੇਖਿਆ, ਇਹਨਾਂ ਨੂੰ ਬੜਾ ਤਰਸ ਆਇਆ, ਜਿਹੜਾ ਕਿ ਹਰ ਇੱਕ ਇਨਸਾਨ ਨੂੰ ਆਉਣਾ ਚਾਹੀਦਾ ਜੇ ਉਹਦੇ ਅੰਦਰਲਾ ਇਨਸਾਨ ਜਿਉਂਦਾ ਹੈ। ਇਹਨਾਂ ਨੇ ਕੋਸ਼ਿਸ਼ ਕੀਤੀ, ਭੈਣ ਜੀ ਉਹਨਾਂ ਨੇ ਦੋਨਾਂ ਨੇ ਸਪੋਰਟ ਕਰਕੇ ਹਸਪੀਟਲ ਸ਼ਿਫਟ ਕਰਕੇ ਤੇ ਡਾਕਟਰ ਨੂੰ ਚੈੱਕ ਕਰਾਇਆ। ਕੁਝ ਟੈਸਟ ਹੋ ਗਏ ਆ, ਕੁਝ ਪੈਂਡਿੰਗ ਹੈ। ਉਹ ਟੈਸਟ ਜਿਹੜੇ ਹੈਗੇ ਆ, ਮੈਨੂੰ ਲੱਗਦਾ ਉਹਦੀ ਰਿਪੋਰਟ ਸ਼ਾਇਦ ਕੱਲ ਤੱਕ ਆ ਜਾਏਗੀ। ਉਸ ਦੇ ਆਧਾਰ ਤੇ ਫਿਰ ਅਸੀਂ ਵੀ ਉਸ ਦੀ ਐਡਮਿਸ਼ਨ ਦੇ ਵਿੱਚ ਪਾ ਸਕਾਂਗੇ ਕਿ ਇਹਨਾਂ ਦੇ ਹੋਰ ਕੀ ਹਾਲਾਤ ਹੈ। ਪਰ ਇਸ ਵੇਲੇ ਵੀ ਇਹਨਾਂ ਨੂੰ ਤੁਰੰਤ ਟ੍ਰੀਟਮੈਂਟ ਦੀ ਲੋੜ ਹੈਗੀ ਹੈ, ਆਈਸੋਲੇਸ਼ਨ ਦੀ ਵੀ ਲੋੜ ਹੈਗੀ ਹੈ। ਤੇ ਮੈਂ ਬੇਨਤੀ ਕਰਦਾ ਵੀ ਕੋਈ ਵੀ ਸੱਜਣ ਇਹਨਾਂ ਨੂੰ ਪਹਿਚਾਣਦਾ ਹੋਵੇ, ਡੇਰਾਬੱਸੀ ਦੇ ਲਾਗੇ ਤੋਂ ਮਿਲੇ ਹੈਗੇ, ਹਸਪੀਟਲ ਦੇ ਲਾਗੇ ਤੋਂ। ਕੱਲ ਵੀ ਸਾਡੇ ਕੋਲ ਇੱਕ ਡੇਰਾਬੱਸੀ ਤੋਂ ਬੀਬੀ ਆਈ ਹੈ, ਜਿਹਦੀ ਉਮਰ ਲਗਭਗ 50 ਕੁ ਸਾਲ ਹੋਣੀ ਹੈ। ਤੇ ਕਿੰਨੇ ਇਨਸਾਨ ਅੱਜ ਸਾਡੇ ਸਾਥੀ, ਅੱਜ ਪੜ੍ਹੇ ਲਿਖੇ ਇਨਸਾਨਾਂ ਨੂੰ ਮੈਂ ਸਵਾਲ ਕਰਦਾ, ਅੱਜ ਦਾ ਬਹੁਤ ਹੀ ਜਿਹਨੂੰ ਅਸੀਂ ਮਾਡਰਨ ਯੁੱਗ ਕਹਿੰਦੇ ਹਾਂ, ਉਹਦੇ ਸਾਹਮਣੇ ਬਹੁਤ ਸਾਰੇ ਸਵਾਲ ਹੈ। ਜੇਕਰ ਸਾਡਾ ਕੋਈ ਵੀ ਸਾਥੀ ਰੋਣ ਲੱਗ ਜਾਂਦਾ ਹੈ ਤੇ ਸਾਡੇ ਸਾਹਮਣੇ ਇਨਸਾਨ ਦੇ ਸਾਹਮਣੇ ਇਨਸਾਨ ਹੀ ਰੁਲੀ ਜਾਵੇ। ਤੇ ਇੱਕ ਤੇ ਮੈਨੂੰ ਕਹਿੰਦੇ ਸੀ, ਕਹਿੰਦੇ ਹੇ ਰੱਬ, ਹੇ ਮਾਲਕ, ਤੇਰੇ ਨਾਂ ਤੇ ਘਰ ਤਾਂ ਰੋਜ਼ ਨਵੇਂ ਨਵੇਂ ਬਣ ਰਹੇ ਆ, ਪਰ ਤੇਰੇ ਬੰਦੇ ਬੇਸਹਾਰਾ ਰੋਲ ਕੇ ਮਰ ਰਹੇ ਆ। ਤੇਰੇ ਘਰਾਂ ਨੂੰ ਤੇ ਸੋਨਾ ਲਾ ਲਾ ਕੇ ਸ਼ਿੰਗਾਰਿਆ ਜਾ ਰਿਹਾ। ਹੇ ਮਾਲਕ, ਤੇਰਾ ਬੰਦਾ ਜਿਹੜਾ ਬੇਬਸ ਹੋ ਜਾਂਦਾ, ਲਾਚਾਰ ਹੋ ਜਾਂਦਾ, ਉਹ ਦੁਰਕਾਰਿਆ ਜਾ ਰਿਹਾ। ਵੀ ਕੈਸਾ ਧਰਮ, ਰੂਹਾਨੀਅਤ ਕੈਸੀ ਹੈ, ਕੈਸੀ ਸੇਵਾ, ਇਨਸਾਨੀਅਤ ਕੈਸੀ ਹੈ? ਵੀ ਦਇਆ ਦੇ ਵਿੱਚੋਂ ਤਾਂ ਇੱਕ ਇਨਸਾਨੀਅਤ ਧਰਮ ਜਨਮ ਲੈਂਦਾ ਏ ਤੇ ਦਇਆ ਦਾ ਤਾਂ ਕਾਲ ਵੱਧਦਾ ਜਾ ਰਿਹਾ। ਲੋਕਤੰਤਰ ਦੇਸ਼ ਦੇ ਵਿੱਚ ਅੱਜ ਬਹੁਤ ਕੁਝ ਸੋਚਣ ਦੀ, ਵਿਚਾਰਨ ਦੀ ਲੋੜ ਹੈ, ਕਿਉਂਕਿ ਸਾਡਾ ਹੀ ਸਾਥੀ, ਸਾਡੇ ਹੀ ਦੇਸ਼ ਦਾ ਨਾਗਰਿਕ ਰੋਲ ਕੇ ਮਰਦਾ ਜਾ ਰਿਹਾ ਹੈ। ਸੋ ਕੋਈ ਵੀ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਜਦੋਂ ਕੋਈ ਦੇਖਦਾ ਹੈ ਤਾਂ ਜਿਵੇਂ ਭਾਈ ਸਾਹਿਬ ਉਹਨਾਂ ਨੇ ਮਦਦ ਕੀਤੀ ਹੈ, ਆਸ ਹੈ ਪਰਮਾਤਮਾ ਦੀ ਕਿਰਪਾ ਨਾਲ ਸਮੁੱਚੀ Prabh Aasra ਦੀ ਟੀਮ ਜਿਹੜੀ ਹੈਗੀ ਹੈ, ਜਿੱਥੇ 24 ਘੰਟੇ ਡਾਕਟਰ ਤੇ ਪੈਰਾਮੈਡੀਕਲ ਸਟਾਫ ਹੁੰਦਾ ਹੈ, ਵੀ ਸਾਰਿਆਂ ਦੀ ਹਿੰਮਤ ਦੇ ਨਾਲ, ਮਾਲਕ ਦੀ ਕਿਰਪਾ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਵੀ ਜਿਹੜੀ ਜਲਦੀ ਇੰਪਰੂਵ ਹੋ ਕੇ ਆਪਣੇ ਦੁਬਾਰੇ ਪੈਰਾਂ ਤੇ ਖੜੇ ਹੋ ਸਕਦੇ ਆ ਇਹ, ਕਿਉਂਕਿ ਥੋੜਾ ਜਿਹਾ ਡਿਪਰੈਸ਼ਨ ਜਿਹੜੀ ਹੈਗੀ ਹੈ ਉਸ ਤੋਂ ਪੀੜਤ ਲੱਗਦੇ ਹੈਗੇ ਆ। ਤੇ ਕੋਈ ਪਹਿਚਾਣਦਾ ਹੋਵੇ, Prabh Aasra ਕੁਰਾਲੀ ਦੇ ਨਾਲ ਸੰਪਰਕ ਕਰ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।